ਹਾਲਾਤ ਦਿਨ ਪਰ ਦਿਨ ਨਾਜ਼ੁਕ ਹੋ ਰਹੀ ਹੈ ਜੀ, ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ ਤੇ ਸੁਨੀਲ ਜਾਖੜ ਦਾ ਬਿਆਨ ਆਇਆ ਕਿ ਲੋਕ ਸਿਆਸਤ ਕਰਨ ਜਾ ਰਹੇ ਨੇ ਫੋਟੋਆਂ ਖਿੱਚਣ ਦੇ ਲਈ, ਸਰਕਾਰ ਹੈ ਜਿਹੜੀ ਸੈਂਟਰ ਸਰਕਾਰ ਉਹ ਮਸਲਾ ਹੱਲ ਕਰਨ ਦੇ ਲਈ ਤਿਆਰ ਹੈ ਗੱਲਬਾਤ ਨਾਲ।
ਜੇ ਸਰਕਾਰ ਗੱਲਬਾਤ ਲਈ ਤਿਆਰ ਹੈ, ਉਹ ਗੱਲਬਾਤ ਰਾਹੀਂ ਨਿਪਟਾਰਾ ਕਰਨਾ ਚਾਹੁੰਦੀ ਹੈ ਮੰਗਾਂ ਦੀ, ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਉਣਾ ਚਾਹੁੰਦੀ ਹੈ, ਫਿਕਰ ਹੈ ਉਹਨੂੰ, ਤੇ ਫਿਰ ਉਹ ਸੱਦਾ ਦੇਵੇ ਜਿਵੇਂ ਪਹਿਲਾਂ ਸੱਦਾ ਆਉਂਦਾ ਹੁੰਦਾ।
ਹੂੰ
ਊਂ ਫੋਨਾਂ ਰਾਹੀਂ ਤੁਸੀਂ ਕਹੀ ਜਾਓ ਅਸੀਂ ਤਿਆਰ ਹੈ ਤੇ ਸੱਦਾ ਦਿਓ ਨਾ ਤੁਸੀਂ, ਬਿਨਾਂ ਸੱਦੇ ਤੋਂ ਕਿਵੇਂ ਜਾ ਵੜੂਗਾ ਅਗਲਾ?
ਜੀ, ਹੂੰ
ਇਹ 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 ਇਹਨਾਂ ਦੀ ਅੜੀ ਫੜੀ ਹੋਈ ਆ ਵੀ ਅਸੀਂ ਕਰਨੀ ਨਹੀਂ ਗੱਲਬਾਤ।
ਜਿਹੜਾ ਕਹਿੰਦੇ ਨੇ ਜੀ ਉੱਥੇ ਲੋਕ ਜਾਂਦੇ ਨੇ, ਜਿਹੜੇ ਇੱਥੇ ਲੋਕ ਆਉਂਦੇ ਨੇ ਸਪੋਰਟ 'ਚ, ਸਿਆਸੀ ਲੋਕ ਨੇ ਜਾਂ ਕੋਈ ਹੋਰ ਨੇ, ਫੋਟੋ ਖਿਚਾ ਕੇ ਕਹਿੰਦੇ ਸਿਆਸਤ ਕਰਨ ਜਾ ਰਹੇ ਨੇ, ਉਹਨਾਂ ਦਾ ਇਹ ਬਿਆਨ ਆਇਆ ਏ।
ਜਿਹੜੇ ਇੱਕ ਮਿਲਣ
ਉਹਨਾਂ ਦੇ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਸੁਨੀਲ ਜਾਖੜ ਦੇ ਨੂੰ? ਉਹ ਕਹਿੰਦੇ ਨੇ ਅਸੀਂ ਗੱਲਬਾਤ ਲਈ ਤਿਆਰ ਹਾਂ, ਫਿਰ ਉਹ ਸਿਆਸਤ ਕਰ ਰਹੇ ਨੇ ਜਾਂ ਇਹ ਲੋਕ ਸਿਆਸਤ ਕਰ ਰਹੇ ਨੇ? ਬਿਆਨ ਇਦਾਂ ਦੇ ਦੇਣੇ।
ਅਸੀਂ ਹੁਣ ਆਹ ਉਧਰ ਤਿੰਨ ਜਥੇ ਤੋਰੇ ਆ
ਜੀ
ਬਈ ਭਾਈ ਭਾਵੇਂ ਫਿਰ ਗੋਲੇ ਮਾਰਨ ਕੁਛ ਵੀ ਹੋਵੇ, ਜਿੰਨਾ ਚਿਰ ਤੁਹਾਡੇ 'ਚ ਦਮ ਹੋਊਗਾ, ਡਿੱਗ ਨਹੀਂ ਪੈਂਦੇ ਤੁਸੀਂ, ਓਨਾ ਚਿਰ ਜਾਣਾ।
ਹੂੰ ਹੂੰ ਜੀ।
ਘੱਟੋ ਘੱਟ ਚਾਲੀ ਬੰਦੇ ਫੱਟੜ ਹੋਏ ਆ, ਉਹਨਾਂ ਨੂੰ ਤੁਸੀਂ ਕਹੋਗੇ ਵੀ ਸਿਆਸਤ ਕਰਨ ਦੀ ਖਾਤਰ ਉਹ ਗੋਲੇ ਖਾਣ ਗਏ ਨੇ?
ਹੂੰ
ਕੱਲ੍ਹ ਹੁਣ ਉਹਨਾਂ ਨੇ ਕਹਿਤਾ ਵੀ ਅਸੀਂ ਤੀਹ ਵਾਲੇ ਬੰਦ 'ਚ ਵੀ ਨਹੀਂ ਆਉਣਾ, ਅਸੀਂ ਤਾਂ ਗਵ- ਰਾਸ਼ਟਰਪਤੀ ਨੂੰ ਮੰਗ ਪੱਤਰ ਦੇਵਾਂਗੇ ਵੀ ਭਾਈ ਇਹਨਾਂ ਦੀਆਂ ਜ਼ਬਰ ਬੰਦ ਕਰੋ, ਇਹਨਾਂ ਦੀਆਂ ਮੰਗਾਂ ਮੰਨੋ ਤੇ ਮੰਗਾਂ ਮੰਨ ਕੇ ਜਿਹੜਾ ਉਹਦਾ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਓ।
ਹੂੰ ਮਿਲਣਾ ਹੂੰ
ਇਹ ਤਾਂ ਹੁਣ ਮਤਲਬ ਕਹਿਣ ਦਾ ਭਾਵ ਇਸ ਅੰਦੋਲਨ ਦੇ ਤੋਂ ਪਾਸੇ ਰਹਿਣ ਵਾਲੀ ਗੱਲ ਹੀ ਹੈ ਵੀ ਯਾਰ ਮੰਗਾਂ ਉਹੀ ਆ ਜਿਹੜੀਆਂ ਤੁਸੀਂ ਛੱਡ ਕੇ ਆਏ ਹੋ, ਕੋਈ ਨਵੀਆਂ ਮੰਗਾਂ ਤਾਂ ਨਹੀਂ। ਜਿਹੜੇ ਦਿੱਲੀ ਵੇਲੇ ਛੱਡ ਕੇ ਆਏ ਆ ਵੀ ਇਹਨਾਂ ਤੇ ਫੇਰ ਲੜਾਂਗੇ, ਉਹਨਾਂ ਮੰਗਾਂ ਤੇ ਹੈ। ਤੁਸੀਂ ਵੀ ਕਿਹਾ ਸੀਗਾ ਵੀ ਭਾਈ ਜੇ ਨਾ ਮੰਨੀਆਂ ਅਸੀਂ ਦੁਬਾਰੇ ਲੜਾਂਗੇ। ਦੋਨੇ ਫੋਰਮ ਲੜ ਰਹੇ ਨੇ, ਕੁਰਬਾਨੀ ਵੀ ਕਰ ਰਹੇ ਨੇ, ਬੰਦੇ ਵੀ ਸ਼ਹੀਦ ਕਰਵਾ ਰਹੇ ਨੇ। ਤੁਸੀਂ ਹੁਣ ਕਿਹ ਤੋਂ ਪੁੱਛ ਕਢਾਉਣੀ? ਆਮ ਲੋਕ ਤਾਂ ਕਹਿਣ ਲੱਗ ਗਏ ਉਹਨਾਂ ਨੂੰ।
ਕਹਿੰਦੇ ਜੀ ਇੰਨੀ ਜਲਦੀ ਇਦਾਂ ਦੇ ਇਹ ਅੰਦੋਲਨ ਇੱਕਣ ਨਹੀਂ ਲੜੇ ਜਾਂਦੇ, ਅੰਦੋਲਨਾਂ ਨੂੰ ਸਮਾਂ ਲੱਗਦਾ, ਰੁਲਦੂ ਸਿੰਘ ਮਾਨਸਾ ਕਹਿੰਦੇ।
ਚਲੋ ਹੁਣ ਤੁਸੀਂ ਨਾ ਜੀ ਜਾ ਕੱਚਾ ਕਰ ਦੇਣਾ ਇਹ ਯਾਰ।
ਹੂੰ
ਜਿੱਥੇ ਉਹ ਕਿਸੇ ਨੂੰ ਇੰਟਰਵਿਊ ਦਿੰਦਾ, ਥੱਲੇ ਕਮੈਂਟ ਬਾਕਸ ਹੁੰਦਾ ਨਾ, ਨੱਬੇ ਪਰਸੈਂਟ ਕਮੈਂਟਾਂ 'ਚ ਉਹਨੂੰ ਗਾਲਾਂ ਹੁੰਦੀਆਂ ਨੇ ਉਹ, ਫਿਰ ਲੋਕ ਹੀ ਜਵਾਬ ਦੇਈ ਜਾਂਦੇ, ਸਾਨੂੰ ਕੀ ਲੋੜ ਹੈ।
ਹੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਮਰਨ ਵਰਤ ਨੂੰ ਦੇਖ ਕਿਸ ਤਰ੍ਹਾਂ ਦੇਖਦੇ ਹੋ? ਕਿਹਾ ਜਾ ਰਿਹਾ ਹੈ ਕਿ ਉਹ ਇੱਕ ਗੁਰੂ ਦੇ ਸਿੱਖ ਨੇ, ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉਹਨਾਂ ਨੂੰ ਅਪੀਲ ਕਰਨ ਜਾਂ ਉਹਨਾਂ ਨੂੰ ਹੁਕਮ ਕਰਨ ਕਿ ਉਹਨਾਂ ਨੂੰ ਫਿਰ ਇਹ ਖਤਮ ਕਰਨਾ ਪੈਣਾ ਹੈ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇਦਾਂ ਦੀ ਚਰਚਾ ਵੀ ਜਿਹੜੀ ਚੱਲ ਰਹੀ ਹੈ।
ਗਿਆਨੀ ਹਰਪ੍ਰੀਤ ਸਿੰਘ ਉਹ ਇੱਥੇ ਆ ਕੇ ਬੋਲ ਕੇ ਗਏ ਆ ਵੀ ਇਹਨਾਂ ਨੇ ਆਪਣੀ ਜਾਨ ਤਲੀ ਤੇ ਧਰ ਕੇ ਇਹ ਸ਼ੁਰੂ ਕਰਤਾ, ਸਾਰੇ ਸਿੱਖਾਂ ਨੂੰ ਇਹਦੇ ਸਮਰਥਨ ਕਰਨਾ ਚਾਹੀਦਾ ਜਿੰਨਾ ਚਿਰ ਤੱਕ ਸਰਕਾਰ ਇਹ ਮੰਗਾਂ ਦਾ ਨਿਪਟਾਰਾ ਨਹੀਂ ਕਰਦੀ।
ਹੂੰ
ਹੁਣ ਜਥੇਦਾਰ ਉਹਨਾਂ ਦਾ ਜਥੇਦਾਰ ਹੀ ਹੈ, ਹੁਣ ਦੂਜਾ ਜਥੇਦਾਰ ਉਹਦੇ ਉਲਟ ਕਿਵੇਂ ਕਰ ਦਊਗਾ?
ਬੀਬੀਆਂ ਵੀ ਤਿਆਰ ਆ, ਉਹ ਕਹਿੰਦੀਆਂ ਵੀ ਤਿੰਨ ਜਥੇ ਹੁਣ ਸਾਡੇ ਭੇਜੋ ਜਿਹੜਾ ਕਹਿੰਦੇ ਆ ਨਾ ਵੀ ਔਰਤਾਂ ਕਮਜ਼ੋਰ ਐ, ਸਾਡੇ ਭਰਾ ਵੀ ਭਿੜੇ ਆ ਉੱਥੇ, ਫੱਟੜ ਹੋਏ ਨੇ ਉਹਨਾਂ ਨਾਲ, ਉਹਨਾਂ ਦੇ ਗੋਲੇ ਥੱਲੇ, ਇੱਕ ਵਾਰੀ ਸਾਨੂੰ ਮੌਕਾ ਦਿਓ ਤਾਂ ਕਿ ਅਸੀਂ ਦਿਖਾ ਦਈਏ ਵੀ ਔਰਤਾਂ ਵੀ ਕੋਈ ਭਿੜਨ ਦੇ ਵਿੱਚ ਘੱਟ ਨਹੀਂ।
ਜੀ। ਕਿਸਾਨੀ ਅੰਦੋਲਨ ਖਨੌਰੀ ਤੇ ਮੌਜੂਦ ਹਾਂ, ਸੋ ਸਾਡੇ ਨਾਲ ਸੁਰਜੀਤ ਸਿੰਘ ਫੂਲ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਫੂਲ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ ਜੀ, ਵਾਹਿਗੁਰੂ ਜੀ ਖਾਲਸਾ
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਜੀ ਸਿਹਤ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ? ਤੁਸੀਂ ਮਿਲ ਕੇ ਆਏ ਹੋਵੋਗੇ, ਕੀ ਹਾਲਾਤ ਨੇ?
ਦੇਖੋ ਜੀ, ਉਹ ਮਾਨਸਿਕ ਤੌਰ ਤੇ ਪੂਰੀ ਚੜ੍ਹਦੀ ਕਲਾ 'ਚ ਹੈ, ਕੋਈ ਉਹਨਾਂ ਦੇ ਮਨ ਤੇ ਕਿਸੇ ਕਿਸਮ ਦਾ ਚਿੰਤਾ ਵਾਲੀ ਗੱਲ ਨਹੀਂ ਸਾਨੂੰ ਨੋਟ ਹੋਈ, ਪਰ ਸਰੀਰਕ ਹਾਲਤ ਦਿਨੋਂ ਦਿਨ ਜਿਵੇਂ ਡਾਕਟਰ ਦੀਆਂ ਰਿਪੋਰਟਾਂ ਵੀ ਹੈਗੀਆਂ ਨੇ, ਉਹ ਡਾਊਨ ਹੋ ਰਹੀ ਹੈ।
ਹੂੰ ਜੀ।
ਕਿਡਨੀ ਉਹਨਾਂ ਦੇ ਡੈਮੇਜ ਹੋ ਰਹੀ ਹੈ, ਉਹ ਬਲੱਡ ਹੈ ਜਿਹੜਾ ਫਲੈਕਸ ਜਿਹੜਾ ਬਲੱਡ ਪ੍ਰੈਸ਼ਰ ਹੈ ਉਹਦੇ ਵਿੱਚ ਫਲਕਚੁਏਸ਼ਨ ਇੱਕਦਮ ਉੱਪਰ ਜਾਣਾ ਥੱਲੇ ਆਉਣਾ, ਕੜਿੱਲਾਂ ਪੈਣੀਆਂ, ਪੈਰ ਠਰਨੇ, ਇਹ ਸਾਰੀਆਂ ਮਤਲਬ ਕ੍ਰਿਟੀਕਲ ਹੈ ਜਿਹੜੀ ਹਾਲਤ, ਜਾਂ ਕਹਿ ਲਓ ਵੀ ਜਿਹੜੀ ਮਲਟੀ ਆਰਗਨ ਫੇਲਰ ਕਹਿ ਦਿੰਦੇ ਆ ਉਹਨੂੰ।
ਜੀ।
ਕਿਡਨੀ ਪਹਿਲਾਂ ਫੇਲ ਹੋ ਜਾਂਦੀ ਹੈ ਜਦੋਂ ਉਹ ਕ੍ਰੀਟੀਨਾਈਨ ਬੋਡੀ ਵੱਧ ਜਾਂਦੀ ਹੈ, ਉਹ ਫਿਰ ਹਾਰਟ 'ਚ ਮਤਲਬ ਗੰਦਾ ਮੰਦਾ ਮਾਦਾ ਸਾਫ਼ ਨਹੀਂ ਹੁੰਦਾ ਜਦੋਂ ਕਿਡਨੀ ਫੇਲ ਹੋ ਜਾਂਦੀ ਹੈ ਹਾਰਟ 'ਤੇ ਅਸਰ ਪੈਣ ਲੱਗ ਜਾਂਦਾ, ਲਿਵਰ 'ਤੇ ਪੈਣ ਲੱਗ ਜਾਂਦਾ, ਮਤਲਬ ਮਲਟੀ ਆਰਗਨ ਹੈ ਜਿਹੜੇ ਸਾਰੇ ਇੱਕ ਦੂਜੇ ਨੂੰ ਪ੍ਰਭਾਵਿਤ ਕਰਕੇ ਉਹ ਫੇਲ ਵਾਲੀ ਵੱਲ ਹਾਲਤ ਹੈਗੀ ਆ ਉਹਨਾਂ ਦੀ ਹੁਣ।
ਜੀ, ਜੀ। ਤੇ ਹਾਲਾਤ ਦਿਨ ਪਰ ਦਿਨ ਨਾਜ਼ੁਕ ਹੋ ਰਹੀ ਹੈ ਜੀ, ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਤੇ ਸੁਨੀਲ ਜਾਖੜ ਦਾ ਬਿਆਨ ਆਇਆ ਕਿ ਲੋਕ ਸਿਆਸਤ ਕਰਨ ਜਾ ਰਹੇ ਨੇ ਫੋਟੋਆਂ ਖਿੱਚਣ ਦੇ ਲਈ, ਸਰਕਾਰ ਹੈ ਜਿਹੜੀ ਸੈਂਟਰ ਸਰਕਾਰ ਉਹ ਮਸਲਾ ਹੱਲ ਕਰਨ ਦੇ ਲਈ ਤਿਆਰ ਹੈ ਗੱਲਬਾਤ ਨਾਲ, ਤੇ ਇਦਾਂ ਦੇ ਬਿਆਨ ਆਉਣੇ।
ਵੇਖੋ ਜੀ, ਸਰਕਾਰ ਗੱਲਬਾਤ ਲਈ ਤਿਆਰ ਹੈ ਜੇ ਤਿਆਰ ਹੋਵੇ।
ਹੂੰ
ਪਹਿਲਾਂ ਚਾਰ ਮੀਟਿੰਗਾਂ ਹੋਈਆਂ ਨੇ, ਤੇਰਾਂ ਅਠਾਈ ਫਰ ਨਾ ਅਠਾਰਾਂ ਫਰਵਰੀ ਨੂੰ ਲਾਸਟ ਗੱਲਬਾਤ ਹੋਈ ਹੈ ਚੌਥੀ ਸੈਂਟਰ ਦੇ ਜਿਹੜੇ ਪ੍ਰਤੀਨਿਧ ਆ ਤਿੰਨਾਂ ਨਾਲ।
ਜੀ।
ਜੇ ਸਰਕਾਰ ਗੱਲਬਾਤ ਲਈ ਤਿਆਰ ਹੈ, ਉਹ ਗੱਲਬਾਤ ਰਾਹੀਂ ਨਿਪਟਾਰਾ ਕਰਨਾ ਚਾਹੁੰਦੀ ਹੈ ਮੰਗਾਂ ਦੀ, ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਉਣਾ ਚਾਹੁੰਦੀ ਹੈ, ਫਿਕਰ ਹੈ ਉਹਨੂੰ, ਤੇ ਫਿਰ ਉਹ ਸੱਦਾ ਦੇਵੇ ਜਿਵੇਂ ਪਹਿਲਾਂ ਸੱਦਾ ਆਉਂਦਾ ਹੁੰਦਾ। ਉਹ ਫੋਨਾਂ ਰਾਹੀਂ ਤੁਸੀਂ ਕਹੀ ਜਾਓ ਅਸੀਂ ਤਿਆਰ ਹੈ ਤੇ ਸੱਦਾ ਦਿਓ ਨਾ ਤੁਸੀਂ, ਬਿਨਾਂ ਸੱਦੇ ਤੋਂ ਕਿਵੇਂ ਜਾ ਵੜੂਗਾ ਅਗਲਾ?
ਜੀ, ਜੀ।
ਉਹਨਾਂ ਦਾ ਬਣਦਾ ਜੇ ਤਿਆਰ ਆ ਤਾਂ ਅਫੀਸ਼ੀਅਲੀ ਸੱਦਾ ਦੇਵੇ ਰਿਟਨ ਵੀ ਭਾਈ ਫਲਾਨੀ ਤਰੀਕ ਨੂੰ ਫਲਾਨੀ ਥਾਂ ਤੇ ਅਸੀਂ ਲੀਡਰਸ਼ਿਪ ਨਾਲ ਜਿਹੜੇ ਅੰਦੋਲਨ ਚਲਾ ਰਹੇ ਉਹਨਾਂ ਨਾਲ ਗੱਲਬਾਤ ਕਰਨਾ ਚਾਹੁੰਦੇ ਆ। ਫੇਰ ਜੇ ਨਹੀਂ ਜਾਂਦੇ ਕੋਈ, ਫੇਰ ਆਪਾਂ ਕਹਿ ਦਿਆਂਗੇ ਵੀ ਭਾਈ ਉਹ ਤਾਂ ਤਿਆਰ ਹੈ, ਇਹ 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 ਇਹਨਾਂ ਦੀ ਅੜੀ ਫੜੀ ਹੋਈ ਆ ਵੀ ਅਸੀਂ ਕਰਨੀ ਨਹੀਂ ਗੱਲਬਾਤ। ਇਹੋ ਜਿਹੀ ਗੱਲ ਹੈ ਨਹੀਂ ਕੋਈ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਬਿਆਨ ਨੂੰ? ਉਹ ਕਹਿ ਰਹੇ ਨੇ ਕਿ ਲੋਕ ਉੱਥੇ ਸਿਆਸਤ ਕਰਨ ਜਾਂਦੇ ਨੇ, ਫਿਰ ਉਹ ਇਦਾਂ ਦੇ ਬਿਆਨ ਦੇ ਕੇ ਉਹ ਸਿਆਸਤ ਕਰ ਰਹੇ ਨੇ, ਕਿੱਦਾਂ ਇਹ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਿਆਸਤ ਕੌਣ ਕਰਨ ਜਾ ਰਹੇ ਨੇ?
ਜਿਹੜਾ ਕਹਿੰਦੇ ਨੇ ਜੀ ਉੱਥੇ ਲੋਕ ਜਾਂਦੇ ਨੇ, ਜਿਹੜੇ ਇੱਥੇ ਲੋਕ ਆਉਂਦੇ ਨੇ ਸਪੋਰਟ 'ਚ, ਸਿਆਸੀ ਲੋਕ ਨੇ ਜਾਂ ਕੋਈ ਹੋਰ ਨੇ, ਫੋਟੋ ਖਿਚਾ ਕੇ ਕਹਿੰਦੇ ਸਿਆਸਤ ਕਰਨ ਜਾ ਰਹੇ ਨੇ, ਉਹਨਾਂ ਦਾ ਇਹ ਬਿਆਨ ਆਇਆ ਏ।
ਜਿਹੜੇ ਕਿ ਮਿਲਣ
ਉਹਨਾਂ ਦੇ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਸੁਨੀਲ ਜਾਖੜ ਦੇ ਨੂੰ? ਉਹ ਕਹਿੰਦੇ ਨੇ ਅਸੀਂ ਗੱਲਬਾਤ ਲਈ ਤਿਆਰ ਹਾਂ, ਫਿਰ ਉਹ ਸਿਆਸਤ ਕਰ ਰਹੇ ਨੇ ਜਾਂ ਇਹ ਲੋਕ ਸਿਆਸਤ ਕਰ ਰਹੇ ਨੇ, ਬਿਆਨ ਇਦਾਂ ਦੇ ਦੇਣੇ?
ਵੇਖੋ ਜੀ, ਜਿਹੜੇ ਤਾਂ ਪੋਲੀਟੀਕਲ ਲੀਡਰ ਆ ਰਹੇ ਆ ਉਹਨਾਂ ਦਾ ਹੁੰਦਾ ਵੀ ਜਦੋਂ ਵੀ ਕੋਈ ਲੋਕਾਂ ਦਾ ਜਿੱਥੇ ਇਕੱਠ ਹੁੰਦਾ, ਕੋਈ ਭੋਗ ਵੀ ਹੋਵੇ ਭਾਵੇਂ ਪਿੰਡ ਦਾ ਵੀ ਚਾਰ ਪੰਜ ਸੌ ਬੰਦਾ ਹੈਗਾ ਪਿੰਡ ਦਾ, ਉਹਨਾਂ ਨੇ ਉੱਥੇ ਹਾਜ਼ਰੀ ਲਵਾਉਣੀ ਹੁੰਦੀ ਹੈ ਪਰ ਵੀ ਜਿਹੜੇ ਸਾਰੇ ਇੱਥੇ ਸਿਆਸਤ ਕਰਨ ਆ ਰਹੇ ਨੇ,
ਹੂੰ ਹੂੰ ਜੀ। ਹੂੰ
ਵੀ ਅਸੀਂ ਹੁਣ ਆਹ ਉਧਰ ਤਿੰਨ ਜਥੇ ਤੋਰੇ ਆ
ਜੀ,
ਬਈ ਭਾਈ ਭਾਵੇਂ ਫਿਰ ਗੋਲੇ ਮਾਰਨ ਕੁਛ ਵੀ ਹੋਵੇ, ਜਿੰਨਾ ਚਿਰ ਤੁਹਾਡੇ 'ਚ ਦਮ ਹੋਊਗਾ, ਡਿੱਗ ਨਹੀਂ ਪੈਂਦੇ ਤੁਸੀਂ, ਓਨਾ ਚਿਰ ਜਾਣਾ।
ਹੂੰ ਹੂੰ ਜੀ।
ਘੱਟੋ ਘੱਟ ਚਾਲੀ ਬੰਦੇ ਫੱਟੜ ਹੋਏ ਆ, ਉਹਨਾਂ ਨੂੰ ਤੁਸੀਂ ਕਹੋਗੇ ਵੀ ਸਿਆਸਤ ਕਰਨ ਦੀ ਖਾਤਰ ਉਹ ਗੋਲੇ ਖਾਣ ਗਏ ਨੇ?
ਹੂੰ ਹੂੰ
ਇਹ ਤੋਂ ਪਹਿਲਾਂ ਸਾਢੇ ਚਾਰ ਸੌ ਦੇ ਲਗਭਗ ਜਿਹੜੇ ਤੇਰਾਂ ਫਰਵਰੀ ਨੂੰ ਜਦੋਂ ਅਸੀਂ ਆਏ ਆ, ਇੱਕੀ ਫਰਵਰੀ ਨੂੰ ਫਿਰ ਦੁਬਾਰੇ ਗੋਲਾਬਾਰੀ ਹੋਈ ਹੈ।
ਹੂੰ
ਉਹਦੇ ਵਿੱਚ ਪੰਜ ਛੇ ਜਣਿਆਂ ਦੀ ਤਾਂ ਅੱਖਾਂ ਦੀ ਨਿਗਾਹ ਚਲੀ ਗਈ, ਅੱਖਾਂ 'ਚ ਸਿੱਧੀਆਂ ਗੋਲੀਆਂ ਵੱਜੀਆਂ ਨੇ, ਉਹ ਜਿਹੜੀਆਂ ਉਹਨਾਂ ਦੇ ਸ਼ਰੇ ਹੁੰਦੇ ਨੇ, ਫੱਟੜ ਹੋਇਆ ਚਾਰ ਸੌ ਬੰਦਾ, ਇੱਕ ਬੰਦੇ ਦੀ ਜਾਨ ਗਈ ਹੈ।
ਹੂੰ ਜੀ। ਹੂੰ
ਜੇ ਉਹ ਕਹਿੰਦੇ ਆ ਵੀ ਇਹ ਵੀ ਸਿਆਸਤ ਕਰ ਰਹੇ ਆ, ਫਿਰ ਤਾਂ ਭਾਈ ਉਹਨਾਂ ਨੂੰ ਵੇਖਣਾ ਪੈਣਾ ਵੀ ਸਿਆਸਤ ਦੀ ਪਰਿਭਾਸ਼ਾ।
ਤੁਹਾਡੀ ਸਿਹਤ ਕਿੱਦਾਂ ਹੈ? ਤੁਹਾਡੇ ਵੀ ਗੋਲਾ ਵੱਜਿਆ ਸੀ?
ਮੇਰੇ ਗੋਲਾ ਲੱਗਿਆ ਉਹਦੇ ਛੇ ਤਰੀਕ ਨੂੰ ਪਹਿਲੇ ਦਿਨ ਸਿੱਧਾ ਗੋਲੀ।
ਹੂੰ
ਇੱਕ ਤਾਂ ਹੁੰਦੀ ਨਾ ਜਿਹੜੀ ਉਹ ਸਿੱਟਦੇ ਆ ਆਪਣਾ ਗੰਨ ਰਾਹੀਂ ਸਿੱਟਦੇ ਆ, ਉਹ ਨਹੀਂ ਸੀ, ਜਿਹੜੀਆਂ ਗੱਡੀਆਂ ਗੱਡੀਆਂ ਦੇ ਉੱਤੇ ਬੀੜੀਆਂ ਬੀੜੀਆਂ ਹੁੰਦੀਆਂ, ਉਹਨਾਂ ਨੇ ਗੋਲੀ ਸਿੱਟਣ ਵਾਲੀਆਂ ਤੋਪਾਂ ਜਿਹੜੀਆਂ, ਉਹਨਾਂ ਰਾਹੀਂ ਉਹ ਜਿਹੜਾ ਸਿਲੰਡਰ ਹੁੰਦਾ ਸਟੀਲ ਦਾ,
ਹੂੰ ਹਾਂਜੀ ਜੀ ਜੀ ਹੂੰ
ਰਬੜ ਬੁਲਟ ਨਹੀਂ, ਉਹ ਆ ਕੇ ਮੇਰੇ ਮਤਲਬ ਸਿੱਧਾ ਇੱਥੇ ਥੱਲੇ ਵੱਜ ਕੇ ਨਹੀਂ ਫਟਿਆ, ਉਹ ਸਿੱਧਾ ਗੱਡੀ ਚੋਂ ਨਿਕਲ ਕੇ ਇੱਥੇ ਆ ਕੇ ਵੱਜਿਆ।
ਹਾਂਜੀ
ਉਹ ਤਾਂ ਮੈਂ ਕੁਦਰਤੀ ਹਜੇ ਵਾਹਿਗੁਰੂ ਨੇ ਸੇਵਾ ਕਰਾਉਣੀ ਸੀਗੀ, ਮੇਰੇ ਬੋਤਲ ਸੀਗੀ ਆ ਜੇਬ 'ਚ, ਬੋਤਲ 'ਚ ਵੱਜਿਆ ਪਾਣੀ ਵਾਲੀ ਜਿਹੜੀ ਛੋਟੀ ਬੋਤਲ, ਪਾਣੀ ਵਾਲੀ ਬੋਤਲ ਭੰਨੀ ਉਹਨੇ, ਫਿਰ ਆ ਜਾਕਟ ਵਿੱਚ ਦੀ, ਕੁੜਤੇ ਦੇ ਵਿੱਚ ਦੀ, ਫਿਰ ਵੀ ਅੰਦਰ ਮਾਸ 'ਚ ਧੱਸ ਗਿਆ ਉਹ।
ਅੱਛਾ ਜੀ, ਪਾਣੀ ਵਾਲੀ ਬੋਤਲ। ਹੂੰ ਅੱਛਾ ਜੀ।
ਅੰਦਰੋਂ ਅੰਦਰ, ਬਾਹਰੋਂ ਚਮੜੀ ਨੇ ਤਾਂ ਜ਼ਖਮ ਹੋਣਾ ਸੀ, ਅੰਦਰ ਵੀ ਜ਼ਖਮ ਕਰਤਾ ਉਹਨੇ।
ਹੂੰ
ਜੇ ਮੇਰਾ ਖਿਆਲ ਆ ਸੰਨ 'ਚ ਚੀਜ਼ਾਂ ਨਾ ਹੁੰਦੀਆਂ, ਬੋਤਲ ਨਾ ਹੁੰਦੀ, ਜੈਕਟ ਨਾ ਹੁੰਦੀ, ਆ ਮੋਟਾ ਕੱਪੜਾ ਨਾ ਹੁੰਦਾ, ਤੇ ਉਹਨੇ ਸਿੱਧੀ ਗੱਲ ਪੇਟ ਦੇ ਵਿੱਚ ਧੱਸਣਾ ਸੀਗਾ ਉਹਨੇ, ਅੰਦਰੋਂ ਅੰਤੜੀਆਂ ਅੰਤੜੀਆਂ ਪਾੜ ਦੇਣੀਆਂ ਸੀ।
ਹੂੰ ਹੂੰ ਜੀ।
ਇਸ ਕਰਕੇ ਵੀ ਜਿਹੜੇ ਬੰਦੇ ਉੱਥੇ ਚੱਲ ਨਹੀਂ ਬਚ ਗਏ ਕੋਈ, ਪਰ ਉਹ ਐ ਤਾਂ ਨਹੀਂ ਵੀ ਉਹਨਾਂ ਨੇ ਆਪਣੀ ਪਿੱਠ ਭਮਾਈ ਆ। ਉਹਨੂੰ ਸਾਰਿਆਂ ਨੂੰ ਤੁਸੀਂ ਕਹਿੰਦੇ ਹੋ ਵੀ ਉਹ ਸਿਆਸਤ ਕਰਨ ਆਏ ਆ ਅੰਦੋਲਨ 'ਚ, ਇਹ ਤਾਂ ਫਿਰ ਜਿਹੜੇ ਬੰਦੇ ਕਹਿ ਰਹੇ ਆ ਉਹ ਉਹਨਾਂ ਦੇ ਮੱਤ ਤੇ ਸਵਾਲ ਲੱਗਦਾ।
ਹੂੰ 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 ਬੀਜੇਪੀ ਦੇ ਕੁਝ ਆਗੂ ਨੇ, ਉਹ ਇਹ ਵੀ ਕਹਿ ਰਹੇ ਨੇ ਕਿ ਜਿਹੜੀਆਂ ਮੰਗਾਂ ਲੈ ਕੇ ਬੈਠੇ ਹੋ, ਐਮਐਸਪੀ ਦੀ ਮੰਗ ਆ, ਇਹ ਜਿਹੜਾ ਹੈਗਾ ਸੂਬੇ ਸਰਕਾਰ ਦੇ ਅਧੀਨ ਆ, ਹਰਿਆਣਾ ਸਰਕਾਰ ਨੇ ਕਰ ਦਿੱਤਾ, ਕਹਿੰਦੇ ਤੇਈ ਐਮ ਫਸਲਾਂ ਤੇ ਐਮਐਸਪੀ ਦੇਵਾਂਗੇ, ਕਹਿੰਦੇ ਤੁਸੀਂ ਪੰਜਾਬ ਸਰਕਾਰ ਤੋਂ ਮੰਗੋ, ਇਦਾਂ ਦੇ ਬਿਆਨ ਵੀ ਆ ਰਹੇ ਨੇ।
ਐਮ ਐਸ ਪੀ ਦਾ ਐਲਾਨ ਕੌਣ ਕਰਦਾ?
ਹੂੰ ਜੀ।
ਸੈਂਟਰ ਸਰਕਾਰ ਕਰਦੀ ਆ ਨਾ। ਉਦੋਂ ਬਾਅਦ ਜਿਹੜਾ ਉਸ ਭਾਅ 'ਤੇ ਖਰੀਦਣਾ ਪੈਸਾ ਚਾਹੀਦਾ, ਸੂਬਿਆਂ ਕੋਲੇ ਪੈਸਾ ਕਿਹਦੇ ਕੋਲੇ ਹੈਗਾ?
ਹੂੰ
ਸਾਰੇ ਸੂਬੇ ਪਹਿਲਾਂ ਜਦੋਂ ਹੁਣ ਝੋਨਾ ਵੀ ਖਰੀਦਦੇ ਆ, ਕਣਕ ਵੀ ਖਰੀਦਦੇ ਆ, ਉਧਾਰ ਲੈਂਦੇ ਆ ਸੈਂਟਰ ਤੋਂ, ਫਿਰ ਉਹ ਕਣਕ ਖਰੀਦ ਕੇ ਫਿਰ ਉਹ ਮੋੜਦੇ ਆ, ਜਾਂ ਝੋਨਾ ਸ਼ੈਲਿੰਗ ਕਰਕੇ ਫਿਰ ਮੋੜਦੇ ਆ।
ਹੂੰ ਹੂੰ
ਕਿਹੜੇ ਸੂਬੇ ਕੋਲੇ ਪੈਸਾ ਹੈਗਾ? ਸਾਰਾ ਜਿੰਨਾ ਟੈਕਸਾਂ ਦਾ ਹੈਗਾ, ਜੀ ਐਸ ਟੀ ਦਾ ਹੈਗਾ, ਉਹ ਸਾਰੇ ਦਾ ਸਾਰਾ ਸੈਂਟਰ ਕੋਲੇ ਜਾਂਦਾ, ਫਿਰ ਉਹਨਾਂ ਨੂੰ ਕੁਛ ਚੁੰਗ ਮੋੜਦੇ ਆ। ਹੁਣ ਜਿਹੜੀ ਆਹ ਪਾਰਲੀਮੈਂਟਰੀ ਕਮੇਟੀ ਨੇ ਰਿਪੋਰਟ ਜਾਰੀ ਕੀਤੀ ਹੈ, ਇਕੱਤੀ ਮੈਂਬਰ ਐਮਪੀਆਂ ਦੀ ਕਮੇਟੀ ਆ ਉਹ, ਜਿਹਦੇ ਵਿੱਚ ਬੀਜੇਪੀ ਦੇ ਵੀ ਹੈਗੇ ਆ, ਸਾਰਿਆਂ ਨੇ ਸਰਬਸੰਮਤੀ ਨਾਲ ਕਿਹਾ ਵੀ ਜਿੰਨਾ ਬਜਟ ਖੇਤੀ ਦਾ ਪਹਿਲਾਂ ਇਹ ਅਲਾਟ ਕਰਦੇ ਸੀਗੇ, ਐਲੋਕੇਸ਼ਨ ਸੀਗੀ, ਉਹ ਘਟਾਤਾ ਇਹਨਾਂ ਨੇ ਆ ਚੱਕੇ ਬੜਾ ਸੀ, ਤੇ ਵੀ ਉਹ ਸੂਬੇ ਕਹਿ ਦਿਓ ਵੀ ਜੇ ਤੁਹਾਡੇ ਕੋਲੇ ਕੋਲੇ ਤਾਂ ਪੈਸਾ ਨਹੀਂ, ਉਹ ਸੂਬੇ ਕਿੱਥੋਂ ਐਮ ਐਸ ਪੀ ਦੇ ਉਹ ਖਰੀਦ ਲੈਣਗੇ ਉਹ?
ਹੂੰ ਜੀ ਹੂੰ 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 ਜੀ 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 ਹੂੰ ਹੂੰ ਜੀ
ਸੋ ਇਸ ਕਰਕੇ ਇਹ ਟਾਲਣ ਵਾਲੀ ਗੱਲ ਇਹ ਹੈ ਕਿ ਬਣਦਾ ਸੈਂਟਰ ਭਾਅ ਬਣਦਾ ਸਾਰੀਆਂ ਫਸਲਾਂ ਦੇ, ਤੇ ਸੈਂਟਰ ਦੇ ਬਣਦਾ ਵੀ ਉਹ ਐਮ ਐਸ ਪੀ ਜਿਹੜੀ ਤੈਅ ਹੁੰਦੀ ਹੈ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਮੁਤਾਬਕ ਉਹਦੇ ਖਰੀਦੇ।
ਹੂੰ
ਜੇ ਉਹ ਮਤਲਬ ਆਪਦੀ ਜ਼ਿੰਮੇਵਾਰੀ ਤੋਂ ਭੱਜਦੇ ਆ, ਤੁਸੀਂ ਜੇਬ ਚੋਂ ਪੈਸੇ ਕੱਢ ਲਓ, ਤੂੰ ਕਹੇ ਵੀ ਯਾਰ ਤੂੰ ਦਾਨ ਕਰਦੇ ਇਹ, ਜਦੋਂ ਪੈਸੇ ਜੇਬ ਤਾਂ ਖਾਲੀ ਕਰਤੀ ਸੈਂਟਰ ਨੇ।
ਹੂੰ ਜੀ।
ਇਸ ਕਰਕੇ ਸੈਂਟਰ ਦੇ ਬਣਦਾ ਉਹ, ਜਿਹੜਾ ਸੂਬੇ ਸਾਬੇ ਨਹੀਂ ਕਰ ਸਕਦੇ।
ਹੂੰ ਜਿਹੜੀ ਬੀਤੇ ਦਿਨੀ ਪਟਿਆਲਾ ਦੇ ਵਿੱਚ ਇੱਕ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਆ, ਤੇ ਉਹ ਮੀਟਿੰਗ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕੀ ਨਤੀਜੇ ਨੇ? ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਆਗੂ ਸੀਗੇ ਉਹ ਆਏ ਵੇ ਸੀਗੇ ਤੇ ਇਧਰੋਂ ਖਨੌਰੀ ਤੋਂ ਕੋਈ ਆਗੂ ਦਿਖਾਈ ਨਹੀਂ ਦਿੱਤਾ, ਇਦਾਂ ਦੀ ਚਰਚਾ ਵੀ ਚੱਲ ਰਹੀ ਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ ਦੇਖੋ ਜੀ, ਜਿਹੜੇ ਦੋਨੇ ਫੋਰਮਾਂ ਨੇ ਜਿਹੜੇ ਉੱਥੇ ਭੇਜੇ ਆ ਬੰਦੇ,
ਹੂੰ
ਆਪਣਾ ਆਪਣਾ ਐਸਕੇਐਮ ਨਾਨ ਪੋਲੀਟੀਕਲ ਤੇ ਜਿਹੜਾ ਕਿਸਾਨ ਮਜ਼ਦੂਰ ਮੋਰਚੇ, ਦੋ ਫੋਰਮਾਂ ਦੀ ਅਗਵਾਈ 'ਚ ਅੰਦੋਲਨ ਚੱਲ ਰਿਹਾ ਨਾ।
ਹੂੰ
ਦੋਨੇ ਜਿਹੜੇ ਉੱਥੇ ਬੰਦੇ ਗਏ ਆ ਮੀਟਿੰਗ ਕਰਨ, ਪੰਜ ਬੰਦੇ, ਉਹ ਦੋਨੇ ਫੋਰਮਾਂ ਨੇ ਭੇਜਿਆ, ਉਹ ਐ ਨਹੀਂ ਵੀ ਆਪਦੇ ਆਪ ਜਾ ਵੜੇ ਉਹ।
ਜੀ, ਹੂੰ
ਚੱਲ ਕੌਣ ਜਾ ਵੜਿਆ, ਕੌਣ ਪਿੱਛੇ ਰਹਿ ਪਿਆ, ਕਿਹਦੀ ਡਿਊਟੀ ਲੱਗ ਗਈ, ਉਹ ਤਾਂ ਵੱਖਰੀ ਗੱਲ ਹੁੰਦੀ ਹੈ, ਪਰ ਉਹ ਦੋਨੇ ਫੋਰਮਾਂ ਵੱਲੋਂ ਗਏ ਆ।
ਹੂੰ
ਪਹਿਲੀ ਗੱਲ ਤਾਂ ਇਹ ਗੱਲ। ਦੂਜੀ ਗੱਲ ਜਿਹੜੀ ਐ ਹੈਗੀ ਆ ਵੀ ਉਹ ਅਠਾਰਾਂ ਦੀ ਮੀਟਿੰਗ ਹੋਈ ਆ ਕਿ ਕੱਲ੍ਹ ਮੀਟਿੰਗ ਹੋਈ ਆ ਉਹਨਾਂ ਨੇ।
ਜੀ।
ਅਠਾਰਾਂ ਵਾਲੀ ਮੀਟਿੰਗ ਤਾਂ ਇਹ ਕਹਿੰਦਾ ਸੀਗਾ ਵੀ ਅਸੀਂ ਸੋਚਾਂਗੇ ਵੀ ਇਸ ਅੰਦੋਲਨ ਦੀ ਸਮਰਥਨ ਕਿਵੇਂ ਕਰਨਾ।
ਜੀ।
ਕੱਲ੍ਹ ਹੁਣ ਉਹਨਾਂ ਨੇ ਕਹਿਤਾ ਵੀ ਅਸੀਂ ਤੀਹ ਵਾਲੇ ਬੰਦ 'ਚ ਵੀ ਨਹੀਂ ਆਉਣਾ, ਅਸੀਂ ਤਾਂ ਗਵ- ਰਾਸ਼ਟਰਪਤੀ ਨੂੰ ਮੰਗ ਪੱਤਰ ਦੇਵਾਂਗੇ ਵੀ ਭਾਈ ਇਹਨਾਂ ਦੀਆਂ ਜ਼ਬਰ ਬੰਦ ਕਰੋ, ਇਹਨਾਂ ਦੀਆਂ ਮੰਗਾਂ ਮੰਨੋ ਤੇ ਮੰਗਾਂ ਮੰਨ ਕੇ ਜਿਹੜਾ ਉਹਦਾ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਓ, ਰਾਸ਼ਟਰਪਤੀ ਨੂੰ ਦਿੱਲੀ।
ਹੂੰ ਮਿਲਣਾ ਹੂੰ
ਇਹ ਤਾਂ ਹੁਣ ਮਤਲਬ ਕਹਿਣ ਦਾ ਭਾਵ ਇਸ ਅੰਦੋਲਨ ਦੇ ਤੋਂ ਪਾਸੇ ਰਹਿਣ ਵਾਲੀ ਗੱਲ ਹੀ ਹੈ। ਚਲੋ ਉਹ ਤਾਂ ਵੈਸੇ ਉਹਨਾਂ ਦੀ ਆਜ਼ਾਦੀ ਹੈ, ਉਹ ਕੋਈ ਆਪਾਂ ਕਿਸੇ ਨੂੰ ਮੱਲੋ ਮੱਲੀ ਤਾਂ ਕਰ ਨਹੀਂ ਸਕਦੇ।
ਹੂੰ ਉਹ ਕਹਿੰਦੇ ਜੀ ਅਸੀਂ ਸਾਈਡ ਤੋਂ ਰਹਿ ਕੇ ਜਿਹੜੀ ਲੜਾਈ ਆ ਲੜ ਰਹੇ ਆ, ਹਰ ਇੱਕ ਜਥੇਬੰਦੀ ਦਾ ਆਪਣਾ ਹੱਕ ਆ, ਆਪਣੇ ਪ੍ਰੋਗਰਾਮ ਨੇ, ਉਹ ਕਿੱਦਾਂ ਦੇ ਮਰਜ਼ੀ ਦਵੇ, ਅਸੀਂ ਆਪਣੇ ਹਿਸਾਬ ਨਾਲ ਚੱਲ ਰਹੇ ਹਾਂ।
ਹੂੰ ਹੂੰ ਸਾਈਡ ਤੋਂ ਰਹਿ ਕੇ ਵੀ ਹੁੰਦਾ ਐ ਹੁੰਦਾ। ਮੰਨ ਲਓ ਅਸੀਂ ਅਠਾਰਾਂ ਤਰੀਕ ਨੂੰ ਰੇਲ ਦਾ ਦੋਨੇ ਫੋਰਮਾਂ ਵੱਲੋਂ ਸੱਦਾ ਦੇਤਾ ਵੀ ਯਾਰ ਸਰਕਾਰ ਤੇ ਪ੍ਰੈਸ਼ਰ ਪਾਉਣ ਦੀ ਖਾਤਰ ਤਿੰਨ ਘੰਟੇ ਰੇਲ ਜਾਮ ਕਰੋ, ਬਾਰਾਂ ਤੋਂ ਤਿੰਨ।
ਜੀ। ਹੂੰ
ਸਾਈਡ ਤੇ ਰਹਿ ਕੇ ਫੇਰ ਸੀਗਾ ਵੀ ਉਹ ਜਿੱਥੇ ਹੁਣ ਮਤਲਬ ਜਿੰਨੇ ਪੁਆਇੰਟ ਹੈਗੇ ਆ, ਜਿੰਨੇ ਫਾਟਕ ਹੈਗੇ ਆ, ਜਿੰਨੇ ਸਟੇਸ਼ਨ ਹੈ, ਕੋਈ ਵੀ ਕਿਤੇ ਵੀ ਜਾ ਸਕਦਾ, ਵੀ ਉਹ ਵਿੱਚ ਨਾ ਆਉਂਦੇ, ਸਾਈਡ ਤੇ ਕੋਈ ਹੋਰ ਪੁਆਇੰਟ ਰੋਕ ਲੈਂਦੇ। ਉਹ ਸੀਗੀ ਵੀ ਅਸੀਂ ਰੇਲ ਦੇ ਹਿੱਸ ਸ਼ਾਮਲ ਵੀ ਹੋ ਗਏ ਤੇ ਸਾਈਡ ਤੇ ਵੀ ਰਹਿ ਲਏ ਉਹ।
ਹੂੰ
ਅੱਛਾ, ਉਹਨਾਂ ਨੇ ਅਸੀਂ ਕਿਹਾ ਰੇਲਾਂ ਤੇ ਆਏ, ਉਹ ਕਹਿੰਦਾ ਵੀ ਰੇਲਾਂ ਤੇ ਆਉਣ ਦੀ ਬਜਾਏ ਮੋਟਰਸਾਈਕਲ ਮਾਰਚ ਕਰੋ, ਵੀ ਜਿਹੜੇ ਕੋਈ ਆਪ ਮੁਹਾਰੇ ਆਉਣਾ ਚਾਹੁੰਦਾ ਉਹ ਵੀ ਨਾ ਆਵੇ।
ਹੂੰ
ਸੋ ਇਸ ਕਰਕੇ ਸਾਈਡ ਨਹੀਂ, ਇਹ ਹੈਗਾ ਪੈਰਲਲ।
ਹੂੰ
ਸਾਈਡ ਇਹ ਹੁੰਦੀ ਹੈ ਵੀ ਜਿਹੜਾ ਆਪਾਂ ਤਾਲਮੇਲ ਕਹਿ ਦਿੰਦੇ ਜਾਂ ਸਾਈਡ ਕਹਿ ਦਿੰਦੇ ਆ ਵੀ ਚੱਲ ਤੁਸੀਂ ਜਿਵੇਂ ਆਹੀ ਅਸੀਂ ਕਿਹਾ ਸੀਗਾ ਵੀ ਤੁਸੀਂ ਦਿੱਲੀ ਨੂੰ ਕਿੰਨੇ ਰਾਹ ਜਾਂਦੇ ਨੇ, ਕਿੰਨੀਆਂ ਰੋਡਾਂ ਜਾਂਦੀਆਂ ਨੇ, ਦੋ ਹੀ ਤਾਂ ਨਹੀਂ ਜਾਂਦੀਆਂ, ਖਨੌਰੀ ਵਾਲੀ, ਜੀਂਦ ਵਾਲੀ ਤੇ ਸ਼ੰਭੂ ਵਾਲੀ, ਇਹ ਤੋਂ ਬਿਨਾਂ ਕਿੰਨੀਆਂ ਹੈਗੀਆਂ ਨੇ।
ਹੂੰ ਹੂੰ
ਤੁਸੀਂ ਜੇ ਵਿੱਚ ਸਾਨੂੰ ਲੱਗਦਾ ਵੀ ਯਾਰ ਅਸੀਂ ਤਾਂ ਫਿਰ ਮਗਰ ਲੱਗ ਜਾਂਗੇ, ਨਾ ਲੱਗੋ ਮਗਰ। ਤੁਸੀਂ ਕਿੰਨੇ ਹੋਰ ਪੁਆਇੰਟ ਹੈ, ਕਿੰਨੇ ਹੋਰ ਰਸਤੇ ਹੈ, ਦਿੱਲੀ ਕੂਚ ਵਾਲੇ ਤੇ ਆ ਕੇ ਤੁਸੀਂ ਆਪਦਾ ਅੱਡ ਅੱਡ ਕਰ ਲਓ, ਉੱਥੇ ਆਪਦੀ ਸਟੇਜ ਲਾ ਲਓ, ਆਪਣਾ ਬੁਲਾਰੇ ਲਾ ਲਓ। ਇਹ ਇਹ ਇੰਡੀਪੈਂਡੈਂਟ ਜਾਂ ਕਹਿ ਲਓ ਵੀ ਸਾਈਡ ਤੇ ਰਹਿ ਕੇ ਇਹ ਕਰਨਾ ਹੁੰਦਾ। ਸੋ ਪਾਸੇ ਖੜ ਕੇ ਦੇਖੀ ਜਾਣਾ, ਜਾਂ ਇਹ ਕਹਿ ਦੇਣਾ ਵੀ ਅਸੀਂ ਡੀਸੀਆਂ ਦੇ ਧਰਨੇ ਲਾਤੇ, ਜਾਂ ਅਸੀਂ ਰਾਸ਼ਟਰਪਤੀ ਗਵਰਨਰ ਨੂੰ ਮਿਲ ਲਏ, ਅਸੀਂ ਅਸੀਂ ਹੁਣ ਰਾਸ਼ਟਰਪਤੀ ਨੂੰ ਮਿਲਾਂਗੇ।
ਹੂੰ
ਚਲੋ ਵੈਸੇ ਉਹਨਾਂ ਦੀ ਆਜ਼ਾਦੀ ਹੈਗੀ ਹੈ। ਉਹ ਪਰ ਗੱਲ ਐ ਹੈਗੀ ਆ ਵੀ ਜਿਹੜੀ ਕਿਸਾਨੀ ਆਮ ਲੋਕ ਹੈ ਜਿਹੜੇ, ਉਹ ਨੋਟ ਕਰਨ ਲੱਗ ਗਏ ਵੀ ਯਾਰ ਮੰਗਾਂ ਉਹੀ ਆ ਜਿਹੜੀਆਂ ਤੁਸੀਂ ਛੱਡ ਕੇ ਆਏ ਹੋ, ਕੋਈ ਨਵੀਆਂ ਮੰਗਾਂ ਤਾਂ ਨਹੀਂ।
ਹੂੰ ਜੀ।
ਜਿਹੜੇ ਦਿੱਲੀ ਵੇਲੇ ਛੱਡ ਕੇ ਆਏ ਆ ਵੀ ਇਹਨਾਂ ਤੇ ਫੇਰ ਲੜਾਂਗੇ, ਉਹਨਾਂ ਮੰਗਾਂ ਤੇ ਹੈ।
ਹੂੰ
ਤੁਸੀਂ ਵੀ ਕਿਹਾ ਸੀਗਾ ਵੀ ਭਾਈ ਜੇ ਨਾ ਮੰਨੀਆਂ ਅਸੀਂ ਦੁਬਾਰੇ ਲੜਾਂਗੇ। ਉਹ ਦੋਨੇ ਫੋਰਮ ਲੜ ਰਹੇ ਨੇ, ਕੁਰਬਾਨੀ ਵੀ ਕਰ ਰਹੇ ਨੇ, ਬੰਦੇ ਵੀ ਸ਼ਹੀਦ ਕਰਵਾ ਰਹੇ ਨੇ। ਤੁਸੀਂ ਹੁਣ ਕਿਹ ਤੋਂ ਪੁੱਛ ਕਢਾਉਣੀ? ਆਮ ਲੋਕ ਤਾਂ ਕਹਿਣ ਲੱਗ ਗਏ, ਉਹਨਾਂ ਨੂੰ ਕਹਿਣ ਲੱਗ ਗਏ ਵੀ ਯਾਰ ਫੰਡ ਫੰਡ
ਹੂੰ ਉਹ ਕਹਿੰਦੇ ਜੀ ਇੰਨੀ ਜਲਦੀ ਇਦਾਂ ਅੰਦੋਲਨ ਨਹੀਂ ਲੜੇ ਜਾਂਦੇ ਹੁੰਦੇ, ਇਦਾਂ ਦੇ ਬਿਆਨ ਵੀ ਦਿੰਦੇ ਨੇ।
ਕਿਵੇਂ
ਕਹਿੰਦੇ ਜੀ ਇੰਨੀ ਜਲਦੀ ਇਦਾਂ ਦੇ ਇਹ ਅੰਦੋਲਨ ਇੱਕਣ ਨਹੀਂ ਲੜੇ ਜਾਂਦੇ, ਅੰਦੋਲਨਾਂ ਨੂੰ ਸਮਾਂ ਲੱਗਦਾ, ਰੁਲਦੂ ਸਿੰਘ ਮਾਨਸਾ ਕਹਿੰਦੇ।
ਚਲੋ ਹੁਣ ਤੁਸੀਂ ਨਾ ਜੀ ਜਾ ਕੱਚਾ ਕਰ ਦੇਣਾ ਇਹ ਯਾਰ।
ਹੂੰ
ਰੁਲਦੂ ਸਿੰਘ ਮਾਨਸਾ ਦੀ ਗੱਲ ਤੇ ਕੋਈ ਬੰਦਾ ਗੌਰ ਨਹੀਂ ਕਰਦਾ, ਉਹਦੇ ਤੁਸੀਂ ਕਮੈਂਟ ਪੜ੍ਹੋ ਥੱਲੇ।
ਹੂੰ
ਮੈਨੂੰ ਪਰਸੋਂ ਤੁਹਾਡੇ ਵਰਗੇ ਕਿਸੇ ਮੀਡੀਆ ਵਾਲੇ ਨੇ ਪੁੱਛ ਲਿਆ ਵੀ ਤੁਸੀਂ ਜਵਾਬ ਦਿਓ ਰੁਲਦੂ ਸਿੰਘ ਮਾਨਸਾ ਦਾ।
ਹੂੰ
ਮੈਂ ਕਿਹਾ ਯਾਰ ਸਾਨੂੰ ਕੀ ਜਵਾਬ ਦੇਣ ਦੀ ਲੋੜ ਹੈ, ਲੋਕ ਹੀ ਜਵਾਬ ਦੇਈ ਜਾਂਦੇ ਆ।
ਹੂੰ
ਜਿੱਥੇ ਉਹ ਕਿਸੇ ਨੂੰ ਇੰਟਰਵਿਊ ਦਿੰਦਾ, ਥੱਲੇ ਕਮੈਂਟ ਬਾਕਸ ਹੁੰਦਾ ਨਾ, ਨੱਬੇ ਪਰਸੈਂਟ ਕਮੈਂਟਾਂ 'ਚ ਉਹਨੂੰ ਗਾਲਾਂ ਹੁੰਦੀਆਂ ਨੇ ਉਹ, ਫਿਰ ਲੋਕ ਹੀ ਜਵਾਬ ਦੇਈ ਜਾਂਦੇ ਆ, ਸਾਨੂੰ ਕੀ ਲੋੜ ਹੈ।
ਹੂੰ ਹੂੰ
ਇਸ ਕਰਕੇ ਵੀ ਜੇ ਉਹ ਹੁਣ ਕਹਿੰਦਾ ਵੀ, ਉਹ ਤਾਂ ਕਹਿੰਦਾ ਵੀ ਤੀਹ ਸਾਲ ਡਿੱਕੋ ਹਜੇ, ਤੀਹ ਸਾਲ ਸਮਾਂ ਨਹੀਂ ਹਜੇ ਅੰਦੋਲਨ ਕਰਨ ਦਾ।
ਜੀ। ਹੂੰ ਹੂੰ
ਸੋ ਇਸ ਕਰਕੇ ਉਹ ਸਮਾਂ ਤਾਂ ਪਹਿਲਾਂ ਨਾਲੋਂ ਵੱਧ ਬਣ ਗਿਆ।
ਹੂੰ
ਪਹਿਲਾਂ ਅਸੀਂ ਤਾਂ ਕਿਹਾ ਸੀਗਾ ਵੀ ਜਿਹੜੀਆਂ ਕਾਨੂੰਨ ਤਾਂ ਰੱਦ ਹੋ ਗਏ, ਬਾਕੀ ਮੰਗਾਂ ਜਿਹੜੀ ਐਮਐਸਪੀ ਵਾਲੀ ਰਹਿ ਗਈ, ਕਰਜ਼ਾ ਮਾਫੀ ਵਾਲੀ ਰਹਿ ਗਈ, ਬਿਜਲੀ ਐਕਟ ਰੱਦ ਕਰਨ ਵਾਲੀ ਰਹਿ ਗਈ, ਉਹ ਰਹਿ ਗਈਆਂ। ਹੁਣ ਤਾਂ ਉਹਨਾਂ ਨੇ ਕਾਨੂੰਨ ਵੀ ਚੋਰ ਦਰਵਾਜ਼ੇ ਰਾਹੀਂ ਦੁਬਾਰੇ ਲਿਆ ਲੈ ਜਾਂਦੇ।
ਹੂੰ
ਜਿਹੜਾ ਇਹ ਕਹਿਤਾ ਵੀ ਭਾਈ ਸੂਬੇ ਜਿਹੜਾ ਮੰਡੀਆਂ, ਸਰਕਾਰੀ ਮੰਡੀਆਂ ਖਤਮ ਕਰਨ ਵਾਲਾ ਕਾਨੂੰਨ ਹੈ, ਜੇ ਕੋਈ ਸੂਬਾ ਕਰਨਾ ਚਾਹੁੰਦਾ ਖਤਮ, ਪ੍ਰਾਈਵੇਟ ਕਰਨਾ ਚਾਹੁੰਦਾ, ਉਹ ਕਰ ਲਏ।
ਹੂੰ ਹੂੰ ਹੂੰ
ਉਹ ਮਤਲਬ ਟੇਢੇ ਢੰਗ ਨਾਲ ਉਹ ਡਰਾਫਟ ਲਿਆ ਕੇ ਸਰਕਾਰੀ ਮੰਡੀਆਂ ਖਤਮ ਕਰਨ ਵਾਲਾ, ਸੂਬਿਆਂ ਨੂੰ ਭੇਜਣ ਵਾਲਾ, ਉਹਨਾਂ ਨੇ ਉਹ ਜਿਹੜੀ ਲੜਾਈ ਅਸੀਂ ਜਿੱਤੀ ਸੀ ਉਹ ਉਹ ਤਾਂ ਦੁਬਾਰੇ ਫਿਰ ਖੜੀ ਹੋ ਗਈ। ਸੋ ਜੇ ਜਿਹੜੇ ਅਜੇ ਵੀ ਕਹਿੰਦੇ ਆ ਵੀ ਜੇ ਸਮਾਂ ਨਹੀਂ ਆਇਆ, ਫਿਰ ਮਤਲਬ ਉਹ ਉਹਨਾਂ ਦਾ ਸਮਾਂ ਨਹੀਂ ਆਉਣਾ, ਕਦੇ ਵੀ ਨਹੀਂ ਆਉਣਾ।
ਤੀਹ ਦਾ ਬੰਦ ਦੀ ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੈ?
ਫੁੱਲ ਤਿਆਰੀ ਹੈ, ਕੱਲ੍ਹ ਨੂੰ ਛੱਬੀ ਹੈ। ਜਿੰਨੇ ਵੀ ਪੰਜਾਬ ਦੇ ਆਪਣੇ ਸੰਗਠਨ ਹੈ ਸਾਰੇ ਵਰਗਾਂ ਦੇ, ਕੋਈ ਵਰਗ ਨਹੀਂ ਛੱਡਿਆ, ਅਸੀਂ ਉਹਨਾਂ ਨੂੰ ਸੱਦਾ ਪੱਤਰ ਭੇਜਤਾ।
ਜੀ।
ਇੱਥੇ ਹੀ ਆਹ ਐਸੇ ਢਾਬਾ, ਆਹ ਜਿਹੜਾ ਢਾਬਾ ਹੈਗਾ, ਇਹਦੇ ਵਿੱਚ ਹੀ ਉਹ ਮਤਲਬ ਸਾਰਿਆਂ ਨੂੰ ਸੱਦਿਆ, ਉਹਨਾਂ ਦੀਆਂ ਸਾਰੇ ਵਰਗਾਂ ਦੀਆਂ ਲੋਕਲ ਬਾਡੀਆਂ ਨੂੰ ਨਹੀਂ, ਜਿਹੜੀਆਂ ਉਹਨਾਂ ਦੇ ਸੂਬਾ ਬਾਡੀਆਂ ਨੇ, ਤੇ ਉਹਨਾਂ ਨੂੰ ਅਸੀਂ ਅਪੀਲ ਕਰਾਂਗੇ ਵੀ ਭਾਈ ਦਿਓ।
ਜੀ। ਹੂੰ
ਤੇ ਸਾਡੀ ਉਮੀਦ ਹੈ ਵੀ ਉਹ ਉਹ ਇਤਿਹਾਸਕ ਬੰਦ ਹੋਊ ਉਹਦੇ ਤੀਹ ਨੂੰ।
ਜੀ।
ਰੋਡ ਵੀ ਬੰਦ, ਰੇਲਾਂ ਵੀ ਬੰਦ, ਬਾਜ਼ਾਰ ਵੀ ਬੰਦ, ਸਰਕਾਰੀ ਅਦਾਰੇ ਸਭ ਕੁਝ ਬੰਦ ਹੋਣਗੇ।
ਜੀ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਮਰਨ ਵਰਤ ਨੂੰ ਦੇਖ ਕਿਸ ਤਰ੍ਹਾਂ ਦੇਖਦੇ ਹੋ? ਕਿਹਾ ਜਾ ਰਿਹਾ ਹੈ ਕਿ ਉਹ ਇੱਕ ਗੁਰੂ ਦੇ ਸਿੱਖ ਨੇ, ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉਹਨਾਂ ਨੂੰ ਅਪੀਲ ਕਰਨ ਜਾਂ ਉਹਨਾਂ ਨੂੰ ਹੁਕਮ ਕਰਨ ਕਿ ਉਹਨਾਂ ਨੂੰ ਫਿਰ ਇਹ ਖਤਮ ਕਰਨਾ ਪੈਣਾ ਹੈ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇਦਾਂ ਦੀ ਚਰਚਾ ਵੀ ਜਿਹੜੀ ਚੱਲ ਰਹੀ ਹੈ।
ਇਹ ਚਰਚੇ ਚਲਾ ਰਹੇ ਆ ਜਿਹੜੇ ਤਖਤਾਂ ਦੇ ਜਥੇਦਾਰ ਸਮਝਦੇ ਆ ਸਾਰੀ ਗੱਲ।
ਹੂੰ ਹੂੰ
ਪਹਿਲਾਂ ਜਿਹੜੇ ਤਲਵੰਡੀ ਸਾਬੋ ਵਾਲੇ ਤਖਤ ਦੇ ਜਥੇਦਾਰ ਹੈ ਗਿਆਨੀ ਹਰਪ੍ਰੀਤ ਸਿੰਘ, ਉਹ ਇੱਥੇ ਆ ਕੇ ਬੋਲ ਕੇ ਗਏ ਆ।
ਵੀ ਇਹਨਾਂ ਨੇ ਆਪਣੀ ਜਾਨ ਤਲੀ ਤੇ ਧਰ ਕੇ ਇਹ ਸ਼ੁਰੂ ਕਰਤਾ, ਸਾਰੇ ਸਿੱਖਾਂ ਨੂੰ ਇਹਦੇ ਸਮਰਥਨ ਕਰਨਾ ਚਾਹੀਦਾ ਜਿੰਨਾ ਚਿਰ ਤੱਕ ਸਰਕਾਰ ਇਹ ਮੰਗਾਂ ਦਾ ਨਿਪਟਾਰਾ ਨਹੀਂ ਕਰਦੀ। ਹੁਣ ਜਥੇਦਾਰ ਉਹਨਾਂ ਦਾ ਜਥੇਦਾਰ ਹੀ ਹੈ, ਹੁਣ ਦੂਜਾ ਜਥੇਦਾਰ ਉਹਦੇ ਉਲਟ ਕਿਵੇਂ ਕਰ ਦਊਗਾ? ਇਹ ਇਹ ਹੈਗਾ ਦੂਜਾ ਡਾਈਵਰਟ ਕਰਨ ਦੀ ਗੱਲ। ਪਰ ਮੈਨੂੰ ਲੱਗਦਾ, ਪਰ ਉਹਨਾਂ ਨੇ ਕੱਲ੍ਹ ਜਿਹੜੀ ਚਿੱਠੀ ਲਿਖਾਈ ਹੈ ਆਪਣੇ ਡੱਲੇਵਾਲ ਸਾਹਿਬ ਨੇ ਪ੍ਰਧਾਨ ਮੰਤਰੀ ਮੋਦੀ ਨੂੰ, ਉਹ ਤੁਸੀਂ ਅਸੀਂ ਜਾਰੀ ਕੀਤੀ ਹੈ ਗੱਲ, ਉਹਦੇ 'ਚ ਉਹਨਾਂ ਨੇ ਸਾਫ਼ ਕਹਿਤਾ ਵੀ ਮੇਰਾ ਮਰਨ ਵਰਤ ਜਾਂ ਤਾਂ ਛੁੱਟੂਗਾ ਜਦੋਂ ਇਹਨਾਂ ਮੰਗਾਂ ਦਾ ਐਲਾਨ ਹੋ ਜੂ, ਐਮ ਐਸ ਪੀ ਵਾਲੀ ਨਿਬੜੇ ਨਿਬੜਾ ਹੋ ਜੂ, ਕਰਜ਼ਾ ਮਾਫੀ ਵਾਲਾ, ਬਿਜਲੀ ਬਿੱਲ ਵਾਲਾ, ਫੇਰ ਫੇਰ ਮੈਂ ਫੇਰ ਉਹ ਮਰਨ ਵਰਤ ਬੰਦ ਹੋ ਸਕਦਾ ਜਾਂ ਮੇਰੇ ਮਰੇ ਤੋਂ ਬੰਦ ਹੋਊਗਾ। ਤੀਜਾ ਕੋਈ ਆਪਸ਼ਨ ਨਹੀਂ। ਇਸ ਕਰਕੇ ਤੀਜੀ ਆਪਸ਼ਨ ਹੁਣ ਕੋਈ ਜਦੋਂ ਕਹਿੰਦਾ ਵੀ ਬਿਨਾਂ ਮੰਗਾਂ ਮਨਾਏ ਤੋਂ ਮਰਨ ਵਰਤ ਛੱਡ ਦਿਓ, ਤਾਂ ਉਹਨਾਂ ਨੂੰ ਸਿਆਸੀ ਮੌਤ ਮਾਰਨਾ ਚਾਹੁੰਦਾ। ਉਹ ਇਹੋ ਜਿਹਾ ਉਹਨਾਂ ਨੇ ਐਲਾਨ ਕਰ ਲਿਆ, ਉਹ ਕਹਿੰਦਾ ਵੀ ਮੈਂ ਸਿਆਸੀ ਮੌਤ ਨਹੀਂ ਮਰਨਾ।
ਜੀ। ਤੇ ਅੱਗੇ ਹੁਣ ਜਿਹੜਾ ਮਰਜੀਵੜਿਆਂ ਦਾ ਜਥਾ ਜਾਂਦਾ ਸੀਗਾ ਜੀ, ਉਸ ਦੀ ਕਿਸ ਤਰ੍ਹਾਂ ਤਿਆਰੀ ਆ? ਕਿਉਂਕਿ ਇੱਕ ਸੌ ਇੱਕ ਮਰਜੀਵੜਾ ਦਿੱਲੀ ਵੱਲ ਵੱਧਦਾ ਸੀਗਾ, ਤੇ ਉਸ ਦੀ ਕਿੱਦਾਂ ਦੀ ਤਿਆਰੀ ਆ ਅੱਗੇ?
ਦੇਖੋ ਜੀ, ਉਹ ਤਿੰਨ ਤੋਂ ਪਹਿਲਾਂ ਜਥੇ ਜਾ ਚੁੱਕੇ ਆ, ਛੇ ਨੂੰ, ਅੱਠ ਨੂੰ, ਚੌਦਾਂ ਨੂੰ। ਉਦੋਂ ਬਾਅਦ ਅਠਾਰਾਂ ਨੂੰ ਆ ਗਿਆ ਸਾਡਾ ਰੇਲ ਰੋਕੋ ਵਾਲਾ। ਹੁਣ ਸਾਨੂੰ ਆਇਆ ਸੀਗਾ ਵੀ ਜੇ ਰੇਲ ਰੋਕੋ ਸਫਲ ਨਾ ਹੋਇਆ, ਫਲਾਪ ਹੋ ਗਿਆ, ਰੇਲਾਂ ਚੱਲੀ ਵੀ ਗਈਆਂ, ਤੇ ਫਿਰ ਤਾਂ ਹੀ ਕਹਿਣਾ ਵਿਰੋਧੀਆਂ ਨੇ ਵੀ ਯਾਰ ਇਹਨੂੰ ਹੁੰਗਾਰਾ ਨਹੀਂ ਮਿਲਿਆ। ਉਹ ਚਲੋ ਉਹਦੇ ਕਰਕੇ ਉਹ ਰੋਕਤਾ ਸੀਗਾ। ਹੁਣ ਇਹ ਚੱਲ ਰਿਹਾ ਆਪਣਾ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ, ਸ਼ਹੀਦੀ ਦਿਹਾੜਾ ਸਾਫ ਹਫ਼ਤਾ ਚੱਲ ਰਿਹਾ ਆਪਣਾ, ਸਮਝ ਲਓ ਵੀ ਸਤਾਈ ਤਰੀਕ ਨੂੰ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਹੈ, ਅਠਾਈ ਨੂੰ ਸਭਾ ਹੁੰਦੀ ਹੈ, ਜਿਹੜੀ ਸੰਗਤ ਹੈ ਉਹ ਉਨੱਤੀ ਤੀਹ ਤੱਕ ਵਾਪਸ ਆਉਂਦੀ ਹੈ ਸੋ ਇਸ ਕਰਕੇ ਉਹਨਾਂ ਚਿਰ ਤੱਕ ਬ੍ਰੇਕ ਹੈ, ਜੇ ਉਦੋਂ ਤੱਕ ਇਹਨਾਂ ਨੇ ਕੋਈ ਨਿਪਟਾਰਾ ਨਾ ਕੀਤਾ ਤਾਂ ਅਗਲਾ ਜਥਾ, ਬੀਬੀਆਂ ਵੀ ਤਿਆਰ ਆ, ਉਹ ਕਹਿੰਦੀਆਂ ਵੀ ਤਿੰਨ ਜਥੇ ਹੁਣ ਸਾਡੇ ਭੇਜੋ ਜਿਹੜਾ ਕਹਿੰਦੇ ਆ ਨਾ ਵੀ ਔਰਤਾਂ ਕਮਜ਼ੋਰ ਹੈ, ਸਾਡੇ ਭਰਾ ਵੀ ਭਿੜੇ ਆ ਉੱਥੇ, ਫੱਟੜ ਹੋਏ ਨੇ ਉਹਨਾਂ ਨਾਲ, ਉਹਨਾਂ ਦੇ ਗੋਲੇ ਥੱਲੇ, ਇੱਕ ਵਾਰੀ ਸਾਨੂੰ ਮੌਕਾ ਦਿਓ ਤਾਂ ਕਿ ਅਸੀਂ ਦਿਖਾ ਦਈਏ ਵੀ ਔਰਤਾਂ ਵੀ ਕੋਈ ਭਿੜਨ ਦੇ ਵਿੱਚ ਘੱਟ ਨਹੀਂ।
ਜੀ। ਜੀ।
ਚਲੋ ਅਸੀਂ ਹੁਣ ਤੀਹ ਤੋਂ ਬਾਅਦ ਦੋਨੇ ਫੋਰਮ ਮੀਟਿੰਗ ਕਰਕੇ ਉਹਦਾ ਤੈਅ ਕਰਾਂਗੇ
ਜੀ। ਧੰਨਵਾਦ ਜੀ। ਹਾਂਜੀ, ਇਹ ਸਨ ਸੁਰਜੀਤ ਸਿੰਘ ਫੂਲ ਜੀ, ਇਹਨਾਂ ਨੇ ਕਿਹਾ ਕਿ ਅਸੀਂ ਲੜਨ ਮਰਨ ਲਈ ਤਿਆਰ ਹਾਂ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਹੈ ਜਿਹੜਾ, ਉਹ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਖਤਮ ਨਹੀਂ ਹੋਊਗਾ। ਫਿਲਹਾਲ ਕਦੋਂ ਮੰਗਾਂ ਮੰਨੀਆਂ ਜਾਂਦੀਆਂ ਨੇ ਇਹ ਸਮਾਂ ਦੱਸੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਟਵਾਣਾ ਦੇ ਨਾਲ ਮਨਵਿੰਦਰ ਸਿੰਘ ਟਵਾਣਾ, ਖਨੌਰੀ।